ਕੀ ਨਾਮ ਹੈ ਵੀ ਤੁਹਾਡਾ?
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਅੰਗਰੇਜ਼ ਸਿੰਘ, ਕੀ ਕੰਮ ਕਰਦੇ ਹੋ ਤੁਸੀਂ?
ਮੈਂ ਟਰੈਕਟਰ ਸ਼ਾਪ ਦਾ ਕੰਮ ਕਰਦਾ ਜੀ।
ਅੰਗਰੇਜ਼ ਸਿੰਘ, ਕਿੱਦਾਂ ਤੁਹਾਡੇ ਨਾਲ ਠੱਗੀ ਕਿਵੇਂ ਹੋਈ, ਕੀ ਹੋਇਆ?
ਮੈਂ ਠੱਗੀ ਸਰ ਜੀ ਇੱਦਾਂ ਗਈ, ਮੈਂ ਦਸ ਤਰੀਕ ਸ਼ਾਮ ਨੂੰ ਮੰਨ ਲਓ ਸੱਤ ਅਠਵੰਜਾ ਕਿਤੇ ਮੈਂ ਪੈਸੇ ਕਢਾਉਣ ਗਿਆ ਜੀ ਏ ਟੀ ਐੱਮ ਤੋਂ, ਡਾਕਟਰ ਜੈ ਕਿਸ਼ਨ ਦੇ ਸਾਹਮਣੇ। ਮੈਂ ਉੱਥੋਂ ਜੀ ਪੈਸੇ ਕਢਾ ਕੇ, ਮੇਰਾ ਬੇਟਾ ਨਾਲ ਆ, ਅਸੀਂ ਕਢਾ ਕੇ ਜਦੋਂ ਬਾਹਰ ਨਿਕਲਣ ਲੱਗੇ ਹਾਂ ਅਤੇ ਬਸ ਉੱਥੇ ਦੋ ਬੰਦੇ ਆ ਗਏ ਨਾਲ ਅੰਦਰ ਹੀ, ਆਪਦਾ ਪੰਜ ਹਜ਼ਾਰ ਰੁਪਈਆ ਕਢਾ ਕੇ ਬਾਹਰ ਨਿਕਲ ਆਏ ਸੀਗੇ।
ਨਹੀਂ, ਕੰਨ ਤੇ ਲਾਏ ਆ। WhatsApp ਕਾਲ
ਜਦੋਂ ਅਸੀਂ ਬਾਹਰ ਨਿਕਲਣ ਲੱਗੇ ਹਾਂ ਤਾਂ ਉਦੋਂ ਹੀ ਆ ਕੇ ਉਹ ਮੇਰੇ ਲੜਕੇ ਨੂੰ ਕਹਿੰਦੇ ਤੁਸੀਂ ਸਟੇਟਮੈਂਟ ਕਢਵਾ ਲਓ, ਅਤੇ ਮਤਲਬ ਇੰਨੇ ਚੱਕਰ ਦੇ ਵਿੱਚ ਹੀ ਉਹਨਾਂ ਨੇ ਸਾਡਾ ਇੱਕ ਤਾਂ ਏ ਟੀ ਐੱਮ ਬਦਲ ਲਿਆ। ਠੀਕ ਹੈ ਜੀ, ਏ ਟੀ ਐੱਮ ਸਾਡੇ ਨਾਲ ਬਦਲ ਕੇ ਤਾਂ ਸਾਨੂੰ ਤਾਂ ਤੜਕੇ ਨੂੰ ਜਾਣੀ ਸੁਬਾਹ ਨੂੰ ਪਤਾ ਲੱਗਿਆ ਵਾ ਵੀ ਆਪਣੇ ਤੋਂ ਜਾਣੀ ਮਤਲਬ ਪੈਸੇ ਆਪਣੇ ਖਾਤੇ ਦੇ ਵਿੱਚੋਂ ਤਿੰਨ ਲੱਖ ਅਤੇ ਅੱਸੀ ਹਜ਼ਾਰ ਰੁਪਈਆ ਉਹ ਬੰਦੇ ਨੇ ਕੱਢ ਲਿਆ ਜੀ। ਠੀਕ ਹੈ ਜੀ, ਏ ਟੀ ਐੱਮ ਆਪਣਾ ਲੈ ਗਏ ਉਹ ਬਦਲ ਕੇ। ਸਾਨੂੰ ਨਹੀਂ ਪਤਾ ਵੀ ਕਿਵੇਂ ਬਣੀ ਸਾਡੇ ਨਾਲ ਕਹਾਣੀ, ਕਿਵੇਂ ਬਦਲਿਆ ਉਹਨਾਂ ਨੇ, ਉੱਥੇ ਅੰਦਰ ਆ ਗਏ ਜੀ। ਠੀਕ ਆ, ਇਹ ਸਟੇਟਮੈਂਟ ਦੇ ਚੱਕਰ ਦੇ ਵਿੱਚ ਹੀ ਸਾਨੂੰ ਇੰਨੀ ਨਹੀਂ ਪਤਾ ਨੌਲੇਜ ਸੀਗੀ ਜੀ। ਉਹਨਾਂ ਨੇ ਇਹ ਮੰਨ ਲਾ ਠੱਗੀ ਕੀਤੀ ਜੀ ਸਾਡੇ ਨਾਲ, ਬਹੁਤ ਜ਼ਿਆਦਾ ਵੱਡੀ ਸਾਡੇ ਨਾਲ ਧੋਖਾ ਹੋਇਆ। ਚਾਰ ਲੱਖ ਰੁਪਈਆ ਸਾਡਾ, ਤਿੰਨ ਲੱਖ ਅੱਸੀ ਹਜ਼ਾਰ ਰੁਪਈਆ ਸਾਡਾ ਉਹਨਾਂ ਨੇ ਕੱਢਿਆ ਜੀ। ਰਜਵਾਨ ਫਿਲਿੰਗ ਸਟੇਸ਼ਨ 'ਤੇ ਮਲੇਰਕੋਟਲੇ ਨਿਕਲਿਆ ਜੀ, ਸੁਬਾਹ ਐਤਵਾਰ ਨੂੰ, ਸੰਡੇ ਨੂੰ ਪੌਣੇ ਨੌ ਵਜੇ।
ਇਹ ਪੰਪ ਤੋਂ ਹੀ ਨਿਕਲੇ ਪੈਸੇ?
ਪੰਪ ਤੋਂ ਨਿਕਲਿਆ, ਸਵੈਪ ਕੀਤਾ ਜੀ ਰਜਵਾਨ ਫਿਲਿੰਗ ਸਟੇਸ਼ਨ 'ਤੇ। ਤਿੰਨ ਲੱਖ ਦੇ ਤੀਹ ਹਜ਼ਾਰ ਰੁਪਈਆ ਉਹਨਾਂ ਨੇ ਕੱਢਿਆ ਜੀ। ਡੇਢ ਡੇਢ ਲੱਖ ਦੀਆਂ ਦੋ ਐਂਟਰੀਆਂ ਮਾਰੀਆਂ ਅਤੇ ਤੀਹ ਹਜ਼ਾਰ ਰੁਪਈਏ ਦੀ ਇੱਕ ਅੱਡ ਐਂਟਰੀ ਮਾਰੀ ਹੈ ਜੀ, ਅਤੇ ਮਤਲਬ ਪੰਜਾਹ ਹਜ਼ਾਰ ਰੁਪਈਆ ਉਹਨਾਂ ਨੇ ਏ ਟੀ ਐੱਮ ਤੋਂ ਕੱਢਿਆ ਜੀ।
ਕਿਹੜੇ ਏਟੀਐਮ ਤੋਂ ਕੱਢਿਆ?
ਟੋਟਲ ਏ ਟੀ ਐੱਮ ਤੋਂ ਕੱਢਿਆ ਜੀ, D B C bank, D S B, ਇਹੋ ਜਿਹੀ ਕੋਈ ਬੈਂਕ ਹੈਗੀ ਆ ਜੀ, ਅਟਲ ਅਟਲ ਦੇ ਨਾਂ 'ਤੇ ਆਉਂਦਾ, ਅਟਲ ਏ ਟੀ ਐੱਮ ਦੇ ਨਾਂ 'ਤੇ ਆਉਂਦਾ। ਹਾਂਜੀ, ਉਹ ਵੀ ਮਲੇਰਕੋਟਲੇ ਨਿਕਲਿਆ ਜੀ।
ਅੱਛਾ, ਜਦੋਂ ਤੁਹਾਡੇ ਏਟੀਐਮ ਬਦਲਿਆ ਗਿਆ, ਤੁਹਾਨੂੰ ਉਹਨਾਂ ਨੇ ਕੋਈ ਏਟੀਐਮ ਦਿੱਤਾ?
ਹਾਂਜੀ, ਉਹਨਾਂ ਨੇ ਸਾਨੂੰ ਏ ਟੀ ਐੱਮ ਦਿੱਤਾ ਜੀ, ਜਿਹੜਾ ਮਤਲਬ ਸਾਨੂੰ ਏ ਟੀ ਐੱਮ ਦੇ ਗਏ ਉਹ ਹਾਲ ਕਰਕੇ, ਉਹ ਹੈਗਾ ਜੀ ਯੂਪੀ ਦਾ ਕਿਸੇ, ਮੇਰੇ ਕੋਲ ਨਾਂ ਦਾ ਮੈਨੂੰ ਹੁਣ ਚੇਤਾ ਨਹੀਂ, ਮੇਰੇ ਕੋਲ ਹੀ ਹੈਗਾ ਏ ਟੀ ਐੱਮ ਉਹ ਯੂਪੀ ਦੇ ਬੰਦੇ ਦੇ।
ਦਿਖਾਈਏ ਕਿਹੜਾ ਏਟੀਐਮ ਹੈ?
ਹਾਂ, ਮੇਰੇ ਕੋਲ ਹੈਗਾ ਜੀ।
ਅੱਛਾ, ਬਦਲ ਕੇ ਤੁਹਾਨੂੰ ਹੋਰ ਏਟੀਐਮ ਦਿੱਤਾ
ਏ ਟੀ ਐੱਮ ਨਾਲ ਦੇ ਗਏ ਜੀ ਬਦਲ ਕੇ ਉਹ ਉਹ ਅਸੀਂ ਚੈੱਕ ਕਰਵਾਇਆ ਸੀਗਾ। ਹਾਂ, ਉਸੇ ਮੈਂ ਐਚ ਡੀ ਹਾਂ ਹੀ ਤਾਂ ਹੀ ਤਾਂ ਸਾਨੂੰ ਪਤਾ ਨਹੀਂ ਲੱਗਿਆ ਗਾ।
ਉਸੇ ਉਸੇ ਬੈਂਕ ਦਾ ਹੀ, H D F C bank
ਹੁਣ ਵਾਲੇ ਏ ਟੀ ਐੱਮਾਂ 'ਤੇ ਤਾਂ ਨਾਂ ਲਿਖਿਆ ਆਉਂਦਾ, ਇਹਦੇ 'ਤੇ ਸਾਡਾ ਕੋਈ ਨਾਂ ਨਹੀਂ ਲਿਖਿਆ ਸੀਗਾ ਪਹਿਲਾਂ ਵਾਲੇ 'ਤੇ, ਇਹਦੇ 'ਤੇ ਵੀ ਨਹੀਂ ਲਿਖਿਆ। ਇਹਦਾ ਅਸੀਂ ਬੈਂਕ ਤੋਂ ਚੈੱਕ ਕਰਾਇਆ, ਇਹ ਹੈਗਾ ਵਾ ਕਿਸੇ ਨਾਂ 'ਤੇ, ਉੱਥੇ ਬੈਂਕ ਤੋਂ ਹੀ ਚੈੱਕ ਕਰਵਾਈ, ਹੁਣ ਤਾਂ ਮੈਨੂੰ ਚੇਤਾ ਨਹੀਂ।
ਦਿਖਾਈਏ ਸਿੱਧਾ।
ਏ ਟੀ ਐੱਮ ਮਤਲਬ ਇਹ ਸਾਨੂੰ ਬਦਲ ਕੇ ਦੇ ਗਏ, ਉਹ ਸਾਡੇ ਵਾਲਾ ਲੈ ਗਏ।
ਅੱਛਾ, ਇਹ ਬੈਂਕ ਵਾਲਿਆਂ ਨੇ ਅਹ, ਦੱਸਿਆ ਕਿ ਕਿੱਥੋਂ ਦਾ ਏਟੀਐਮ ਹੈ ਕੋਈ?
ਇਹ ਯੂਪੀ ਦੇ ਨਾਂ 'ਤੇ ਆ ਜੀ ਕਿਸੇ ਦੇ। ਹਾਂਜੀ,
ਤੇ ਇਹ ਅਕਾਊਂਟ ਨੰਬਰ ਪਤਾ ਲੱਗਾ ਇਹਦਾ?
ਇਹਦਾ ਕੋਈ ਪਤਾ ਨਹੀਂ ਲੱਗਿਆ, ਇਹ ਬਲੋਕ ਹੋਇਆ ਜੀ ਕਾਰਡ ਇਹਦਾ।
ਤੇ ਉਸ ਤੋਂ ਉਸ ਤੋਂ ਬਾਅਦ ਤੁਸੀਂ ਕਿੱਥੇ ਸ਼ਿਕਾਇਤ ਕੀਤੀ ਵਗੈਰਾ?
ਅਸੀਂ ਸਾਈਬਰ ਦੇ ਵਿੱਚ ਜੀ ਮੰਨ ਲਓ ਗਿਆਰਾਂ ਤਰੀਕ ਨੂੰ ਅਸੀਂ ਗਿਆਰਾਂ ਮੰਨ ਲਾ ਸਾਨੂੰ ਜਦੋਂ ਪਤਾ ਲੱਗਦਾ ਦਸ ਸਾਢੇ ਦਸ ਵਜੇ ਗਏ, ਉਸ ਦਿਨ ਸੰਡੇ ਸੀਗਾ। ਸਾਡੀ ਰਿਪੋਰਟ ਜਾਣੀ ਕਿ ਸੋਮਵਾਰ ਨੂੰ ਲਿਖੀ ਗਈ ਹੈ ਜੀ, ਬਾਰਾਂ ਨੂੰ।
ਬਾਰਾਂ ਨੂੰ ਅਸੀਂ ਅ, ਨਾਹਰ ਸਿੰਘ ਤੇ ਜਿਹੜਾ ਹੈਗਾ ਮੁੰਡਾ ਉੱਥੇ ਉਹਨਾਂ ਨੂੰ ਕੋਲੇ ਨੋਟ ਕਰਵਾਈ ਆ। ਫਿਰ ਜਾ ਕੇ ਅਸੀਂ ਜਾ ਕੇ ਮਲੇਰਕੋਟਲੇ ਫਿਰ ਜਾ ਕੇ ਹੀ ਪੰਪ ਆਪ ਭਾਲ ਕੇ ਪੁਲਿਸ ਨੂੰ ਦਿੱਤਾ ਵਾ। ਰਜਵਾਨ ਫਿਲਿੰਗ ਸਟੇਸ਼ਨ ਪਹਿਲਾਂ ਆਪ ਗਏ।
ਸਾਨੂੰ ਇੱਕ ਸ਼ਿਕਾਇਤ ਮਿਲੀ ਹੈ ਅੰਗਰੇਜ਼ ਸਿੰਘ ਵੱਲੋਂ, ਜਿਹਦੇ ਨਾਲ ਉਹਨੂੰ ਤਿੰਨ ਲੱਖ ਅੱਸੀ ਹਜ਼ਾਰ ਦੀ ਠੱਗੀ ਵੱਜੀ। ਉਹ ਜਦ ਏਟੀਐਮ ਤੇ ਗਿਆ ਤੇ ਏਟੀਐਮ ਤੇ ਪੈਸੇ ਕਢਾ ਰਿਹਾ ਸੀ ਤੇ ਕਿਸੇ ਨਾਮਲੂਮ ਵਿਅਕਤੀ ਨੇ ਉਹਦਾ ਏਟੀਐਮ ਬਦਲ ਕੇ ਤੇ ਮਲੇਰਕੋਟਲਾ ਤੋਂ ਕੁਝ ਸਵੈਪ ਕਰਾ ਲਿਆ ਪੈਟਰੋਲ ਪੰਪ ਤੋਂ ਤੇ ਏਟੀਐਮ ਕਾਰਡ 'ਚ ਪੈਸੇ ਤਿੰਨ ਲੱਖ ਅੱਸੀ ਕਢਾ ਲਏ, ਜਿਹਦਾ ਅਸੀਂ ਮੁਕੱਦਮਾ ਦਰਜ ਕਰ ਲਿਆ ਵਾ ਤੇ ਨੈਕਸਟ ਫਰਦਰ ਉਹਨਾਂ ਤੇ ਛਾਪੇਮਾਰੀ ਕਰਕੇ ਦੋਸ਼ੀਆਂ ਨੂੰ ਭਾਲ ਵਿੱਚ ਆ। ਇੱਕ ਮੈਂ ਆਪਦੇ ਮੀਡੀਆ ਮਾਧਿਅਮ ਰਾਹੀਂ ਪੇਸ਼ ਅਹ ਸੰਦੇਸ਼ ਦੇਣਾ ਚਾਹੁੰਦਾ ਵਾਂ ਕਿ ਜਿਹੜੀ ਸਾਈਬਰ ਜਿੰਨੇ ਵੀ ਫਰਾਡ ਹੁੰਦੇ ਆ, ਉਹਨਾਂ ਦੀ ਸੂਚਨਾ ਤੁਰੰਤ ਸਾਨੂੰ ਸਾਈਬਰ ਥਾਣੇ ਨੂੰ ਦਿਓ ਜਾਂ ਸਾਡਾ ਪੋਰਟਲ ਚੱਲ ਰਿਹਾ, ਉਹ 'ਤੇ ਸ਼ਿਕਾਇਤ ਕਰੋ। ਕਦੀ ਵੀ ਕਿਸੇ ਅਣਜਾਣ ਵਿਅਕਤੀ ਨੂੰ ਆਪਦਾ ਏਟੀਐਮ ਦਾ ਪਿੰਨ ਪਾਸਵਰਡ ਸ਼ੇਅਰ ਨਾ ਕਰੋ ਤੇ ਨਾ ਹੀ ਉਹਨਾਂ ਦੇ ਸਾਹਮਣੇ ਕਰੋ।
ਇਹ ਆਰੋਪੀ ਪਹਿਚਾਣ ਹੋ ਚੁੱਕੀ ਹੈ ਜੀ?
ਨਹੀਂ, ਆਰੋਪੀ ਦੀ ਪਛਾਣ ਕਰਨੀ ਬਾਕੀ, ਪਰ ਸਾਡੇ ਕੋਲ ਕਲਿੱਪ ਜੇ ਹੈਗੇ ਆ, ਸੀਸੀਟੀਵੀ ਕਰੀ ਉਹਦੇ ਲਈ ਅੱਗੇ ਤਲਾਸ਼ ਕਰ ਰਹੇ ਆ।
ਸਰ, ਕਾਰਡ ਬ- ਬਦਲਾ ਕੈਸੇ ਫਿਰ?
ਕਾਰਡ ਜਦੋਂ ਏਟੀਐਮ ਦੇ ਵਿੱਚ ਉਹ ਅਹ, ਪੈਸੇ ਕੱਢ ਰਿਹਾ ਸੀਗਾ ਤੇ ਜੋ ਸ਼ਾਤਰ ਆਦਮੀ ਸੀ ਉਹ ਕਹਿੰਦਾ ਵੀ ਤੁਸੀਂ ਅਹ, ਇਹਦਾ ਸਟੇਟਮੈਂਟ ਕਢਾ ਲਓ। ਸਟੇਟਮੈਂਟ ਕਢਾਉਣ ਦੇ ਲੱਗੇ ਜਦੋਂ ਉਹਨੇ ਪੈਨ ਭਰਿਆ, ਉਹਨੇ ਪੈਨ ਵੀ ਦੇਖ ਲਿਆ ਤੇ ਉਹ ਆਪ ਹੀ ਮਸ਼ੀਨ ਚੋਂ ਪੈਨ ਕੱਢ ਕੇ ਉਹਨੂੰ ਦੂਸਰੇ ਹੱਥ ਨਾਲ ਬਦਲ ਕੇ ਏਟੀਐਮ ਦਿੱਤਾ। ਇਸ ਤਰ੍ਹਾਂ ਉਹਨੇ ਏਟੀਐਮ ਬਦਲਿਆ ਤੇ ਪੈਨ ਨੂੰ ਪਤਾ ਲੱਗ ਗਿਆ ਸੀਗਾ ਇਹਦਾ ਪੈਨ ਕੀ ਤੇ ਪੈਸੇ ਵੀ ਪਤਾ ਲੱਗਿਆ ਕਿੰਨੇ ਦੀ ਅਮਾਉਂਟ ਆ।
ਤੇ ਪੈਟਰੋਲ ਪੰਪ ਤੋਂ ਫਰਾਡ ਕੀਤੇ ਪੈਸੇ ਸਰ?
ਹਾਂਜੀ, ਪੈਟਰੋਲ ਪੰਪ ਮਲੇਰਕੋਟਲਾ ਪੈਟਰੋਲ ਪੰਪ ਤੋਂ ਉਹਨੇ ਸਵੈਪ ਕੀਤਾ, ਉੱਥੋਂ ਤਿੰਨ ਲੱਖ ਤੀਹ ਹਜ਼ਾਰ ਰੁਪਇਆ ਸਵੈਪ ਕਰਾਇਆ ਤੇ ਪੰਜਾਹ ਹਜ਼ਾਰ ਦੀ ਉਹਨੇ ਮਲੇਰਕੋਟ ਮਲੇਰਕੋਟਲਾ ਏਟੀਐਮ ਤੋਂ ਉਹ, ਅਹ, ਪੈਸੇ ਕਢਵਾ ਲਏ।
ਕਿੰਨੇ ਜਣਿਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਜੀ?
ਮਾਮਲਾ ਸੀ ਦੋ ਨਾਮਲੂਮ ਤੇ ਇੱਕ ਬਾਈ ਨੇਮ ਤੇ ਦਰਜ ਕੀਤਾ ਗਿਆ ਹੈ। ਪੈਟਰੋਲ ਪੰਪ ਦੇ ਕਰਿੰਦੇ ਤੇ ਬਾਈ ਨੇਮ ਆ ਤੇ ਜਿਹੜੇ ਦੋ ਨਾਮਲੂਮ ਵਿਅਕਤੀ ਆ ਏਟੀਐਮ ਮਸ਼ੀਨ ਚ ਆਉਂਦੇ, ਉਹਨਾਂ ਦੀ ਪਛਾਣ ਕਰਕੇ ਛਾਪੇਮਾਰੀ ਕੀਤੀ ਜਾ ਰਹੀ ਹੈ।